ਤਾਂ ਦੋਸਤੋ, ਰਾਮ ਮੰਦਿਰ ਬਣਨ ਦੇ ਵਿੱਚ ਸਿੱਖਾਂ ਦਾ ਕੀ ਯੋਗਦਾਨ ਹੈ? ਦੋਸਤੋ, ਇਤਿਹਾਸ ਕਹਿੰਦਾ ਹੈ ਕਿ ਸਭ ਤੋਂ ਪਹਿਲਾਂ ਪਹਿਲ ਜਿਹੜੀ ਸਿੱਖਾਂ ਨੇ ਕੀਤੀ ਸੀ, ਤਾਂ ਹੀ ਅੱਜ ਰਾਮ ਮੰਦਿਰ ਦੀ ਉਸਾਰੀ ਹੋ ਸਕੀ ਤੇ ਰਾਮ ਮੰਦਿਰ ਆਪਦੀ ਜਗ੍ਹਾ ਤੇ ਵਿਰਾਜਮਾਨ ਹੋ ਗਏ। ਹਿੰਦੀ 'ਚ ਅਕਸਰ ਹੀ ਲੋਕ ਕਹਿੰਦੇ ਆ, "ਰਾਮ ਲੱਲਾ ਆਏਂਗੇ, ਮੰਦਿਰ ਵਹੀਂ ਬਣਾਏਂਗੇ।" ਇਹ ਮੁੱਦਾ ਕਾਫੀ ਚਿਰ ਤੋਂ ਭਖਿਆ ਰਿਹਾ। 135 ਸਾਲਾਂ ਬਾਅਦ ਸੁਪਰੀਮ ਕੋਰਟ ਨੇ ਨਿਆਂ ਕੀਤਾ ਤੇ ਅੱਜ ਇਸ ਰਾਮ ਮੰਦਿਰ ਦਾ ਵਿਰਾਜਮਾਨ ਹੋਇਆ 22 ਦਸੰਬਰ 2024 ਵਿੱਚ। ਤਾਂ ਦੋਸਤੋ, ਹਜੇ ਉਸਾਰੀ ਚੱਲੀ ਜਾਂਦੀ ਆ। ਦਸੰਬਰ ਦੇ ਲਾਸਟ ਦੇ ਵਿੱਚ ਇਹ ਮੰਦਿਰ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਏਗਾ। ਉੱਥੇ ਜਿਹੜੇ ਕਿ ਆਮ ਲੋਕ ਨਹੀਂ ਜਾ ਸਕਦੇ, ਵੀਆਈਪੀ ਲੋਕ ਜਾ ਕੇ ਦਰਸ਼ਨ ਕਰ ਸਕਦੇ। ਤਾਂ ਦੋਸਤੋ, ਇਸ ਮੰਦਿਰ ਦੀ ਕਹਾਣੀ ਦੱਸਾਂਗੇ, ਆਖਰਕਾਰ ਕੀ ਚੱਕਰ ਸੀ, ਸਿੱਖਾਂ ਦਾ ਐਡਾ ਵੱਡਾ ਯੋਗਦਾਨ ਕਿਵੇਂ ਆ ਤੇ ਮਸਜਿਦ ਨੂੰ ਕਿਉਂ ਢਾਇਆ ਗਿਆ, ਸਾਰਾ ਤੁਹਾਨੂੰ ਇਸ ਵੀਡੀਓ ਵਿੱਚ ਦੱਸਿਆ ਜਾਊਗਾ। ਬਾਕੀ ਦੋਸਤੋ, ਜਦੋਂ ਵੀ ਤੁਸੀਂ ਕਮੈਂਟ ਕਰਨਾ, ਸਭ ਤੋਂ ਪਹਿਲਾਂ ਵੀਡੀਓ ਨੂੰ ਪੂਰੀ ਦੇਖਣੀ, ਉਸ ਤੋਂ ਬਾਅਦ ਕਮੈਂਟ ਕਰਿਆ ਜੇ। ਬਾਕੀ ਮੈਨੂੰ ਗੁਰੂ ਦਾ ਸਿੰਘ ਸਮਝ ਕੇ ਮਾਫੀ ਬਖਸ਼ਿਓ ਜੇਕਰ ਮੇਰੇ ਤੋਂ ਕੋਈ ਗਲਤੀ ਹੋ ਜਾਂਦੀ ਹੈ। ਤਾਂ ਦੋਸਤੋ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਤਾਂ ਦੋਸਤੋ, ਸਾਡੀ ਗਿਣਤੀ 2% ਕੀਤੀ ਜਾਂਦੀ ਹੈ ਪੂਰੇ ਇੰਡੀਆ ਦੇ ਵਿੱਚ, ਪਰ ਇਹਨਾਂ 2% ਸਿੰਘਾਂ ਨੇ ਹਿੰਦੂਆਂ ਦੀ ਬਹੁਤ ਮਦਦ ਕੀਤੀ ਹੈ। ਦੋਸਤੋ, ਸ੍ਰੀ ਗੁਰੂ ਤੇਗ ਬਹਾਦਰ ਨੇ ਜਦੋਂ ਕਸ਼ਮੀਰੀ ਪੰਡਤਾਂ ਤੇ ਆਫਤ ਆਈ ਸੀ ਤੇ ਆਪਦਾ ਸਿਰ ਕਲਮ ਕਰਾ ਲਿਆ ਸੀ ਦਿੱਲੀ ਦੇ ਚਾਂਦਨੀ ਚੌਂਕ ਵਿੱਚ, ਜਿੱਥੇ ਕਿ ਉਹਨਾਂ ਦਾ ਸ਼ੀਸ਼ ਗੰਜ ਗੁਰਦੁਆਰਾ ਬਣਿਆ। ਉੱਥੇ ਵੀ ਹਿੰਦੂਆਂ ਵਾਸਤੇ ਆਪਣੇ ਸ਼ੀਸ਼ ਦੀ ਬਲੀ ਦੇਣਾ ਬਹੁਤ ਵੱਡੀ ਗੱਲ ਹੈ। ਸਿੱਖਾਂ ਨੇ ਬਹੁਤ ਜ਼ਿਆਦਾ ਹੀ ਹਿੰਦੂਆਂ ਵਾਸਤੇ ਕੀਤਾ ਹੈ। ਕਾਫੀ ਸਮਾਂ ਪਿੱਛੇ ਜਾ ਕੇ ਔਰੰਗਜ਼ੇਬ ਨੇ ਕੀ ਕੀਤਾ ਸੀ? ਔਰੰਗਜ਼ੇਬ ਨੇ ਆਪਣੇ ਪਿਤਾ ਬਾਬਰ ਦੀ ਇੱਛਾ ਪੂਰੀ ਕਰਨ ਵਾਸਤੇ ਉਸ ਦੇ ਨਾਂ ਤੇ ਬਾਬਰੀ ਮਸਜਿਦ ਬਣਾਈ ਸੀ, ਸ੍ਰੀ ਰਾਮਚੰਦਰ ਜੀ ਦਾ ਮੰਦਿਰ ਨੂੰ ਢਾਹ ਕੇ, ਕਿਉਂਕਿ ਇਹ ਸ੍ਰੀ ਰਾਮਚੰਦਰ ਦੀ ਜਨਮ ਭੂਮੀ ਸੀ ਤੇ ਉਸ ਤੇ ਪਹਿਲਾਂ ਹੀ ਇੱਕ ਮੰਦਿਰ ਸੀ ਤੇ ਉਸ ਮੰਦਿਰ ਨੂੰ ਢਾਹ ਕੇ ਔਰੰਗਜ਼ੇਬ ਨੇ ਬਾਬਰੀ ਮਸਜਿਦ ਦਾ ਨਿਰਮਾਣ ਕੀਤਾ ਸੀ। ਤੇ ਦੋਸਤੋ, ਉਸ ਤੋਂ ਬਾਅਦ ਸਭ ਤੋਂ ਪਹਿਲੀ ਵਾਰ ਨਿਹੰਗ ਸਿੰਘ ਬਾਬਾ ਫਕੀਰ ਸਿੰਘ ਜੀ ਖਾਲਸਾ ਰਾਮ ਜਨਮ ਭੂਮੀ ਮੂਵਮੈਂਟ ਦੀ ਸਥਾਪਨਾ ਕਰ ਦਿੰਦੇ ਨੇ। ਉਹ ਅੱਜ ਤੋਂ ਬਾਅਦ ਨਿਰਣੇ ਲੈਂਦੇ ਕਿ ਮਸਜਿਦ ਨੂੰ ਢਾਹ ਕੇ ਹੀ ਮੰਦਿਰ ਬਣਾਇਆ ਜਾਊਗਾ। ਤੇ ਦੋਸਤੋ, ਕੀ ਕਰਦੇ ਵੀ ਉਹ ਇੱਕ ਦਿਨ ਧੱਕੇ ਨਾਲ 25 ਨਿਹੰਗ ਸਿੰਘਾਂ ਨਾਲ ਜਾ ਕੇ ਮਸਜਿਦ ਤੇ ਕਬਜ਼ਾ ਕਰਕੇ ਉਸ ਦੇ ਵਿੱਚ ਚਬੂਤਰਾ ਬਣਾ ਕੇ ਸ੍ਰੀ ਰਾਮਚੰਦਰ ਜੀ ਦੀ ਮੂਰਤੀ ਦੀ ਸਥਾਪਨਾ ਕਰਕੇ, ਉਸ ਤੋਂ ਬਾਅਦ ਉੱਥੇ ਹਵਨ ਕਰਕੇ, ਉਸ ਤੋਂ ਬਾਅਦ ਨਾਲ ਦੀਆਂ ਕੰਧਾਂ ਉੱਪਰ ਰਾਮ ਰਾਮ ਦੇ ਸ਼ਬਦਾਂ ਦਾ ਉਚਾਰਨ ਕਰ ਦਿੰਦੇ ਨੇ ਤੇ ਲਗਭਗ 14 ਦਿਨ ਉੱਥੇ ਰਹਿੰਦੇ ਨੇ। 28 ਤਰੀਕ ਨੂੰ ਮਸਜਿਦ ਦੇ ਜਿਹੜੇ ਖਾਤਿਬ ਹੁੰਦੇ ਨੇ, ਉਹ ਜਾ ਕੇ ਸ਼ਿਕਾਇਤ ਕਰ ਦਿੰਦੇ ਨੇ ਥਾਣੇ 'ਚੋਂ। ਥਾਣੇਦਾਰ ਉੱਥੋਂ ਆਉਂਦਾ ਤੇ ਉਹਨਾਂ ਨੂੰ 28 ਤਰੀਕ ਨੂੰ ਉੱਥੋਂ ਕੱਢ ਦਿੰਦਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਸਿੱਖ ਕਿਉਂ ਰਾਮ ਮੰਦਿਰ ਪਿੱਛੇ ਲੜ ਰਹੇ ਨੇ? ਤਾਂ ਦੋਸਤੋ, ਆਪਾਂ ਥੋੜਾ ਜਿਹਾ ਪਿੱਛੇ ਝਾਤੀ ਮਾਰੀਏ ਤਾਂ 1660 ਈਸਵੀ ਦੇ ਵਿੱਚ ਔਰੰਗਜ਼ੇਬ ਕੀ ਕਰਦਾ ਵੀ ਹਿੰਦੂਆਂ ਦੇ ਸਾਰੇ ਮੰਦਿਰ ਢਾਹ ਕੇ ਆਪਣੀਆਂ ਮਸਜਿਦਾਂ ਬਣਾਉਣੀਆਂ ਸਟਾਰਟ ਕਰ ਦਿੰਦਾ, ਜਿੱਥੋਂ ਕਿ ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਜੀ ਦਾ ਦੁਸ਼ਮਣ ਬਣ ਜਾਂਦਾ। ਮੰਦਿਰ ਢਾਏ ਜਾਂਦੇ ਨੇ ਤੇ ਉੱਥੇ ਮਸਜਿਦਾਂ ਬਣ ਰਹੀਆਂ, ਤਾਂ ਹਿੰਦੂ ਸਾਧੂ ਕੀ ਕਰਦੇ ਆ ਵੀ ਗੁਰੂ ਗੋਬਿੰਦ ਸਿੰਘ ਜੀ ਤੋਂ ਮਦਦ ਮੰਗਦੇ ਨੇ। ਗੁਰੂ ਗੋਬਿੰਦ ਸਿੰਘ ਜੀ ਕੋਲ ਜਾਂਦੇ ਨੇ, ਉੱਥੇ ਕਹਿੰਦੇ ਨੇ, "ਹੇ ਵਾਹਿਗੁਰੂ, ਸਾਡੀ ਮਦਦ ਕਰੋ, ਜੇਕਰ ਤੁਸੀਂ ਨਾ ਮਦਦ ਕੀਤੀ ਤਾਂ ਸਾਡੇ ਸਾਰੇ ਮੰਦਿਰ ਢਾਹ ਦਿੱਤੇ ਜਾਣਗੇ।" ਤਾਂ ਗੁਰੂ ਗੋਬਿੰਦ ਸਿੰਘ ਜੀ ਕੀ ਕਰਦੇ ਨੇ? ਉਹਨਾਂ ਦੇ ਨਾਲ ਆਪਣੀ ਸਿੱਖ ਫੌਜ ਨੂੰ ਭੇਜ ਦਿੰਦੇ ਨੇ। ਜਦੋਂ ਸਿੱਖ ਤੇ ਸਾਧੂ ਇਕੱਠੇ ਹੋ ਜਾਂਦੇ ਨੇ ਤਾਂ ਉੱਥੇ ਕੀ ਹੁੰਦਾ ਵੀ ਔਰੰਗਜ਼ੇਬ ਨਾਲ ਉਹਨਾਂ ਦਾ ਯੁੱਧ ਹੁੰਦਾ ਤੇ ਔਰੰਗਜ਼ੇਬ ਉਹਨਾਂ ਤੋਂ ਯੁੱਧ 'ਚ ਹਾਰ ਜਾਂਦਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਜਿੱਤ ਹੋ ਜਾਂਦੀ ਤਾਂ ਗੁਰੂ ਗੋਬਿੰਦ ਸਿੰਘ ਜੀ ਅਯੋਧਿਆ ਨੂੰ ਹਿੰਦੂਆਂ ਦੇ ਹਵਾਲੇ ਕਰ ਦਿੰਦੇ ਨੇ। ਦੂਜਾ ਕਾਰਨ ਇਹ ਹੈ ਜੀ, ਇਸ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਰਾਮ ਮੰਦਿਰ ਦੇ ਵਿੱਚ ਆਉਂਦੇ ਰਹੇ ਨੇ ਤੇ ਉਹਨਾਂ ਦੇ ਦਰਸ਼ਨ ਕਰਦੇ ਰਹੇ ਨੇ। ਤੀਜਾ ਕਾਰਨ ਇਹ ਜੀ, ਬਾਬਾ ਨਾਨਕ ਵੀ ਆਪਣੀ ਯਾਤਰਾ ਸਮੇਂ ਰਾਮ ਮੰਦਿਰ ਦੇ ਵਿੱਚ ਆਏ ਸੀ, ਉਹਨਾਂ ਦੀ ਜਨਮ ਭੂਮੀ ਤੇ ਆਏ ਸੀ ਤੇ ਰਾਮ ਮੰਦਿਰ ਦੇ ਵਿੱਚ ਜਾ ਕੇ ਉਹਨਾਂ ਦੇ ਦਰਸ਼ਨ ਕੀਤੇ ਸੀ। ਚੌਥਾ ਕਾਰਨ ਆ ਦੋਸਤੋ, ਚੌਥਾ ਕਾਰਨ ਇਹ ਦੱਸਿਆ ਗਿਆ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਰਾਮ ਰਾਜੇ ਰਾਮ ਰਾਮ ਸ਼ਬਦਾਂ ਦਾ ਉਚਾਰਨ 2533 ਵਾਰੀ ਕੀਤਾ ਗਿਆ, ਜਿਸ ਦਾ ਕਿ ਪ੍ਰੂਫ ਸਰਦਾਰ ਸੁਖਦੇਵ ਸਿੰਘ ਪ੍ਰੋਫੈਸਰ ਨੇ ਕੀਤਾ। ਉਹਨਾਂ ਨੇ ਦੱਸਿਆ ਕਿ ਇਹ ਰਾਮ ਰਾਮ ਦਾ ਜਿਹੜਾ ਜ਼ਿਕਰ ਆ ਉਹ ਸ਼੍ਰੀ ਰਾਮਚੰਦਰ ਜੀ ਦਾ ਹੀ ਕੀਤਾ ਗਿਆ। ਭਾਈ ਬੰਤ ਸਿੰਘ ਜੀ ਦੱਸਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਰਾਮ ਜਿਹੜਾ ਉਚਾਰਨ ਆ ਉਹ ਚਾਰ ਯੁੱਗਾਂ ਦੇ ਵਿੱਚ ਕੀਤਾ ਆ। ਚਾਰ ਯੁੱਗ ਤੇ ਆਧਾਰਿਤ ਆ ਸ੍ਰੀ ਗੁਰੂ ਗ੍ਰੰਥ ਸਾਹਿਬ। ਉਹਨਾਂ ਚੋਂ ਤਿੰਨ ਯੁੱਗਾਂ ਦੇ ਵਿੱਚ ਰਾਮ ਹਰੀ ਦਾ ਜ਼ਿਕਰ ਕੀਤਾ ਗਿਆ ਤੇ ਇੱਕ ਯੁੱਗ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦਾ ਜ਼ਿਕਰ ਕੀਤਾ ਗਿਆ। ਜਿਹੜੇ ਤਿੰਨ ਯੁੱਗ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੇ ਹੋਏ ਨੇ, ਉਹਨਾਂ ਦੇ ਵਿੱਚ ਰਾਮ ਹਰੀ ਕਿਹਨੂੰ ਕਿਹਾ ਗਿਆ? ਰਾਮ ਹਰੀ ਉਸ ਨੂੰ ਕਿਹਾ ਗਿਆ ਜਿਹਦਾ ਕਿ ਕੋਈ ਰੂਪ ਨਹੀਂ, ਜਿਹਦਾ ਕੋਈ ਸਰੂਪ ਨਹੀਂ, ਜਿਸ ਨੂੰ ਦੇਖਿਆ ਨਹੀਂ ਜਾ ਸਕਦਾ, ਉਹ ਇੱਕ ਰੱਬ ਆ। ਉਸ ਰੱਬ ਦਾ ਜ਼ਿਕਰ ਕੀਤਾ ਗਿਆ ਰਾਮ ਹਰੀ। ਤਾਂ ਦੋਸਤੋ, ਆਹ ਇੱਕ ਸਟੋਰੀ ਆ। ਬਾਕੀ ਜੇਕਰ ਤੁਹਾਨੂੰ ਸਮਝ ਚ ਆਈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਆ ਜੀ। ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਬਹੁਤ ਕੀਤੀ ਹੈ। ਬਾਕੀ thank you.